ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ ਤੇ ਤੁਸੀਂ ਦੇਖ ਰਹੇ ਹੋ ਜੀ The T V N R I। ਸਵੇਰ ਦੀ ਸ਼ੁਰੂਆਤ ਕਰਦੇ ਹਾਂ ਜੀ ਇੱਕ ਚੰਗੇ ਵਿਚਾਰ ਤੋਂ। ਕਹਿੰਦੇ ਸਵੇਰ ਦਾ ਕੋਈ ਵਿਚਾਰ ਚੰਗਾ ਇੱਕ ਚੰਗੇ ਬ੍ਰੇਕਫਾਸਟ ਦੀ ਤਰ੍ਹਾਂ ਹੁੰਦਾ ਹੈ ਕਿ ਜੇ ਤੁਸੀਂ ਚੰਗਾ ਵਿਚਾਰ ਸੋਚ ਲਓ, ਚੰਗੀ ਗੱਲ ਕੋਈ ਸੋਚ ਲਓ ਤੇ ਤੁਹਾਡਾ ਸਾਰਾ ਦਿਨ ਬਹੁਤ ਹੀ ਚੰਗਾ ਤੇ ਪੋਜ਼ਿਟਿਵਿਟੀ ਦੇ ਨਾਲ ਭਰ ਜਾਂਦਾ ਹੈ। ਸੋ ਅੱਜ ਦੀ ਕਹਾਣੀ ਬਹੁਤ ਹੀ ਪਿਆਰੀ ਕਹਾਣੀ ਹੈ। ਸੋ ਜ਼ਿੰਦਗੀ ਦੇ ਵਿੱਚ ਕੁਝ ਸਿੱਖਣ ਵਾਲੀਆਂ ਗੱਲਾਂ ਨੇਗੀਆਂ। ਇਕੱਲੇ ਹੋ, ਲੋਨਲੈਸ ਮਹਿਸੂਸ ਹੋ ਰਹੀ ਹੈ, ਸੋਚ ਰਹੇ ਹੋ ਕੋਈ ਹੈ ਹੀ ਨਹੀਂ, ਮੈਂ ਬਾਕੀਆਂ ਵਾਂਗ ਘੁੰਮਣ ਫਿਰਨ ਨਹੀਂ ਜਾ ਰਿਹਾ, ਮੇਰਾ ਕੋਈ ਸਰਕਲ ਨਹੀਂ ਹੈਗਾ, ਮੇਰੀ ਕੋਈ ਸੁਣਨ ਵਾਲਾ ਨਹੀਂ, ਮੈਂ ਜ਼ਿੰਦਗੀ ਦੇ ਵਿੱਚ ਆਇਆ ਤੇ ਮੈਂ ਕੀ ਕਰ ਰਿਹਾ, ਮੇਰਾ ਦਿਲ ਨਹੀਂ ਲੱਗ ਰਿਹਾ। ਦਿਲ 'ਚ ਹੌਲ ਵੀ ਪੈਂਦੇ ਹੋਣੇ ਆ, ਲੋਕਾਂ ਨੂੰ ਦੇਖ ਦੇਖ ਕੇ ਸੋਚ ਰਹੇ ਹੋਵੋਗੇ ਕਿ ਮੈਂ ਕਿਉਂ ਨਹੀਂ ਜਾ ਪਾ ਰਿਹਾ। ਜਿਹੜੇ ਇਹ ਸੋਚਦੇ ਨੇ ਕਿ ਉਹ ਇਕੱਲੇ ਨੇ ਤੇ ਉਹ ਬਾਕੀਆਂ ਦੇ ਸਾਹਮਣੇ ਆਪਣੇ ਆਪ ਨੂੰ ਲੋ ਮਹਿਸੂਸ ਕਰਦੇ ਨੇ ਕਿ ਅਸੀਂ ਬਹੁਤ ਲੋ ਮਹਿਸੂਸ ਕਰਦੇ ਹਾਂ, ਉਹਨਾਂ ਕੋਲ ਤਾਂ ਸਰਕਲ ਆ ਤੇ ਅਸੀਂ ਬਿਲਕੁਲ ਇਕੱਲੇ ਆ ਤੇ ਸਾਡੇ ਕੋਈ ਸੁਣਨ ਵਾਲਾ ਨਹੀਂ। ਅਸਲ ਦੇ ਵਿੱਚ ਇਹ ਲੋਕ ਸਭ ਤੋਂ ਜ਼ਿਆਦਾ ਸਟਰੋਂਗ ਹੁੰਦੇ ਨੇ। ਦੋਸਤੋ, ਇਕੱਲਾਪਣ ਤੁਹਾਨੂੰ ਤੋੜਦਾ ਨਹੀਂ, ਇਕੱਲਾਪਨ ਤੁਹਾਨੂੰ ਮਜ਼ਬੂਤ ਬਣਾਉਂਦਾ। ਇਹਨਾਂ ਲੋਕਾਂ ਤੋਂ ਬੇਸ਼ੱਕ ਅਸੀਂ ਟੁੱਟਦੇ ਹਾਂ, ਇਹਨਾਂ ਲੋਕਾਂ ਤੋਂ ਟੁੱਟ ਕੇ ਜਦੋਂ ਅਸੀਂ ਇਕੱਲੇ ਹੁੰਦੇ ਹਾਂ ਤਾਂ ਫਿਰ ਅਸੀਂ ਜੁੜਦੇ ਹਾਂ ਤੇ ਮਜ਼ਬੂਤ ਬਣਦੇ ਹਾਂ। ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਲੋ ਫੀਲ ਕਰ ਰਹੇ ਹਾਂ, ਐਕਚੁਅਲ ਦੇ ਵਿੱਚ ਇਹ ਚੀਜ਼ ਨਹੀਂ ਹੁੰਦੀ, ਤੁਹਾਡੇ ਅੰਦਰ ਕੌਨਫੀਡੈਂਸ ਭਰਦਾ। ਅਸੀਂ ਜ਼ਿੰਦਗੀ ਦੇ ਵਿੱਚ ਆਏ ਹਾਂ, ਇਕੱਲੇ ਆਏ ਹਾਂ। ਜਦੋਂ ਅਸੀਂ ਜਨਮ ਲਿਆ ਸੀ ਤੇ ਸਾਡੇ ਨਾਲ ਕੋਈ ਸਾਡਾ ਕੋਈ ਦੋਸਤ ਨਹੀਂ ਸੀ ਆਇਆ ਜਾਂ ਸਾਡੇ ਨਾਲ ਕੋਈ ਪਰਿਵਾਰਕ ਮੈਂਬਰ ਨਹੀਂ ਸੀ ਆਇਆ। ਰੱਬ ਵੱਲੋਂ ਅਸੀਂ ਇਕੱਲੇ ਇਸ ਦੁਨੀਆ ਤੇ ਆਏ ਸੀ ਤੇ ਇਕੱਲੇ ਹੀ ਅਸੀਂ ਇਸ ਦੁਨੀਆ ਤੋਂ ਚਲੇ ਜਾਣਾ। ਦੁੱਖ ਹੈ, ਸੁੱਖ ਹੈ, ਉਹ ਸਾਰਾ ਅਸੀਂ ਆਪਣੇ ਪਿੰਡੇ ਤੇ ਹੰਢਾਉਣਾ। ਜੇ ਤੁਹਾਨੂੰ ਭੁੱਖ ਲੱਗੀ ਹੈ ਤੇ ਰੋਟੀ ਤੁਸੀਂ ਉਹ ਖਾਣੀ ਹੈ, ਇਹ ਤਾਂ ਨਹੀਂ ਹੈਗਾ ਕਿ ਤੁਹਾਡੀ ਥਾਂ ਤੇ ਕੋਈ ਹੋਰ ਖਾਊਗਾ। ਸੋ ਇਕੱਲਾਪਣ ਮਹਿਸੂਸ ਕਿਉਂ ਕਰਦੇ ਹੋ? ਕਹਿੰਦੇ ਨੇ ਕਿ ਜੇ ਕੋਈ ਬੰਦਾ ਇਕੱਲਾ ਤਾਂ ਉਹ ਘਬਰਾਵੇ ਨਾ, ਕਿਉਂਕਿ ਪਰਮਾਤਮਾ ਹਮੇਸ਼ਾ ਨਾਲ ਹੁੰਦਾ। ਸੋ ਅਸੀਂ ਲੋਕ ਸੋਸ਼ਲ ਮੀਡੀਆ ਤੇ ਲੋਕਾਂ ਦੀਆਂ ਸਟੋਰੀਆਂ ਵੇਖ ਲਈਆਂ ਜਾਂ ਕਿਸੇ ਨੂੰ ਘੁੰਮਦੇ ਫਿਰਦੇ ਦੇਖ ਲਿਆ ਕਿ ਉਹ ਤਾਂ ਉਹਨਾਂ ਦਾ ਸਰਕਲ ਹੈ, ਉਹ ਇੰਜੋਏ ਕਰ ਰਹੇ ਨੇ, ਅਸੀਂ ਜ਼ਿੰਦਗੀ ਦੇ ਵਿੱਚ ਇਕੱਲੇ ਹਾਂ, ਅਸੀਂ ਕੁਛ ਨਹੀਂ ਕਰ ਪਾ ਰਹੇ, ਸੋਚਦੇ ਰਹਿੰਦੇ ਹਾਂ। ਸੋਚਣ ਨਾਲ ਕੀ ਜਾਣਾ? ਜੇ ਉਹੀ ਸੋਚਣ ਦੇ ਬਜਾਏ ਆਪਣੇ ਬਾਰੇ ਸੋਚ ਲਓ। ਕਦੇ ਆਪਣੇ ਲਈ ਸਮਾਂ ਕੱਢਿਆ? ਸੱਚ ਦੱਸਿਓ। ਅਸੀਂ ਲੋਕ ਆਪਣਾ ਸਮਾਂ ਬਰਬਾਦ ਕਰ ਦਿੰਦੇ ਹਾਂ ਲੋਕਾਂ ਬਾਰੇ ਸੋਚ-ਸੋਚ ਕੇ, ਲੋਕਾਂ ਨੂੰ ਦੇਖ-ਦੇਖ ਕੇ ਕਿ ਉਹ ਐਕਚੁਅਲ ਦੇ ਵਿੱਚ ਕੀ ਕਰ ਰਹੇ ਨੇ। ਇਕੱਲੇ ਰਹਿਣ ਦੀ ਆਦਤ ਪਾ ਲਓ, ਕਿਉਂਕਿ ਜਦੋਂ ਤੁਸੀਂ ਕਿਸੇ ਦੇ ਨਾਲ ਹੁੰਦੇ ਹੋ ਨਾ ਤਾਂ ਤੁਸੀਂ ਇੰਡੀਪੈਂਡੈਂਟ ਨਹੀਂ ਹੁੰਦੇ, ਤੁਸੀਂ ਕਿਸੇ ਤੇ ਡਿਪੈਂਡ ਕਰਦੇ ਹੋ। ਤੁਸੀਂ ਕੋਈ ਵੀ ਫੈਸਲਾ ਲੈਣਾ ਹੈ ਤਾਂ ਤੁਸੀਂ ਉਹ ਬੰਦੇ ਬਾਰੇ ਸੋਚ ਕੇ ਲਓਗੇ ਕਿ ਸ਼ਾਇਦ ਇਹਦਾ ਕੀ ਬਣੂਗਾ ਜਾਂ ਮੈਂ ਇਹਨੂੰ ਪੁੱਛ ਕੇ ਲੈ ਲਾਂ, ਅਸੀਂ ਕੀ ਕਰ ਸਕਦੇ ਹਾਂ।
ਉੱਥੇ ਤੁਸੀਂ ਆਪਣੀ ਐਨਰਜੀ ਬਿਲਕੁਲ ਘਟਾ ਦਿੰਦੇ ਹੋ, ਤੁਸੀਂ ਦੂਸਰੇ ਬੰਦੇ ਤੇ ਨਿਰਭਰ ਹੋ ਜਾਂਦੇ ਹੋ ਪੂਰਨ ਤੌਰ ਤੇ। ਫਿਰ ਉਹਦਾ ਕੀ ਫਾਇਦਾ? ਜੇ ਅਸੀਂ ਸਾਡੇ ਆਪ ਖੁਦ ਹੀ ਅਸੀਂ ਕਿਸੇ ਤੇ ਨਿਰਭਰ ਹਾਂ ਤੇ ਅਸੀਂ ਕਿਸੇ ਨੂੰ ਕੀ ਸੰਭਾਲਾਂਗੇ? ਸਭ ਤੋਂ ਪਹਿਲਾਂ ਖੁਦ ਨੂੰ ਇੰਡੀਪੈਂਡੈਂਟ ਹੋਣ ਦੀ ਲੋੜ ਹੈ, ਆਪਣੇ ਬਾਰੇ ਸੋਚਣ ਦੀ ਲੋੜ ਹੈ। ਜੇ ਇਕੱਲੇ ਹੋ ਤਾਂ ਆਪਣੇ ਬਾਰੇ ਸੋਚੋ, ਸਮਾਂ ਕੱਢੋ ਕਿ ਅਸੀਂ ਇਹ ਜ਼ਿੰਦਗੀ ਸਾਨੂੰ ਕਿਵੇਂ ਮਿਲੀ ਹੈ, ਚੁਰਾਸੀ ਲੱਖ ਜੂਨਾਂ ਅਸੀਂ ਭੁਗਤ ਕੇ ਆਏ ਹਾਂ, ਸਾਡਾ ਕੀ ਮੋਟਿਵ ਆ, ਅਸੀਂ ਕੀ ਕਰਨਾ ਚਾਹੁੰਦੇ ਹਾਂ, ਅਸੀਂ ਕਿਹੜਾ ਗੋਲ ਅਸੀਂ ਨਵਾਂ ਸਿਰਜਿਆ ਜਿਹਨੂੰ ਅਸੀਂ ਜ਼ਿੰਦਗੀ ਦੇ ਵਿੱਚ ਪੂਰਾ ਕਰਨਾ ਚਾਹੁੰਦੇ ਹਾਂ। ਆਪਣੇ ਲਈ ਤਾਂ ਅਸੀਂ ਕਦੇ ਟਾਈਮ ਕੱਢ ਕੇ ਹੀ ਨਹੀਂ ਵੇਖਿਆ, ਤਾਂ ਹੀ ਤਾਂ ਅਸੀਂ ਫੀਲ ਕਰਦੇ ਹਾਂ ਨਾ ਵੀ ਅਸੀਂ ਇਕੱਲੇ ਹਾਂ। ਕਹਿੰਦੇ ਇਕੱਲਾ ਜੰਗਲ ਦੇ ਵਿੱਚ ਜਿਹੜਾ ਸ਼ੇਰ ਹੁੰਦਾ ਨਾ, ਉਹ ਇਕੱਲਾ ਹੁੰਦਾ, ਤੇ ਜਿਹੜਾ ਗਿੱਦੜਾਂ ਦਾ ਝੁੰਡ ਹੁੰਦਾ ਤਾਂ ਉਹਨਾਂ ਤੇ ਇਕੱਲਾ ਹੀ ਭਾਰੀ ਪੈ ਜਾਂਦਾ ਤੇ ਉਹਨੂੰ ਪਰਵਾਹ ਨਹੀਂ ਹੁੰਦੀ। ਸ਼ੇਰ ਬਣੋ, ਗਿੱਦੜ ਨਾ ਬਣੋ। ਝੁੰਡਾਂ ਮਗਰ ਲੱਗ ਕੇ ਭੇਡਾਂ ਬਣ ਕੇ ਕੋਈ ਫਾਇਦਾ ਨਹੀਂ, ਕਿਸੇ ਤੇ ਨਿਰਭਰ ਨਾ ਹੋ। ਇੰਨਾ ਕੁ ਆਪਣੇ ਆਪ ਨੂੰ ਬਣਾਓ ਕਿ ਇਕੱਲੇ ਰਹਿ ਕੇ ਵੀ ਤੁਸੀਂ ਇੰਨੇ ਮਜ਼ਬੂਤ ਹੋ ਤੇ ਸਾਹਮਣੇ ਵਾਲੇ ਲੋਕ ਵੇਖਣ ਇਹ ਤਾਂ ਇਕੱਲਾ ਤੇ ਇੰਨਾ ਖੁਸ਼ ਕਿਵੇਂ ਆ। ਪੋਜ਼ਿਟਿਵਿਟੀ ਲਓ ਤੇ ਪੋਜ਼ਿਟਿਵਿਟੀ ਵੰਡੋ। ਇਕੱਲੇ ਨਹੀਂ ਹੈਗੇ ਤੁਸੀਂ, ਕਿਉਂਕਿ ਜਿਹੜੇ ਤੁਸੀਂ ਸੋਚਦੇ ਹੋ ਕਿ ਅਸੀਂ ਇਕੱਲੇ ਮਹਿਸੂਸ ਕਰ ਰਹੇ ਹਾਂ, ਅੱਜ ਤੁਹਾਨੂੰ ਤੁਹਾਡੇ ਦੋਸਤ ਮਿੱਤਰ ਤੁਹਾਡੇ ਨਾਲ ਨੇ, ਕੱਲ੍ਹ ਨੂੰ ਅਜਿਹਾ ਸਮਾਂ ਹੋਊਗਾ ਕਿ ਤੁਹਾਡੇ ਨਾਲ ਉਹ ਨਹੀਂ ਹੋਣਗੇ। ਤੁਸੀਂ ਕਹੋਗੇ ਕਿ ਤੁਹਾਡੇ ਮਾਂ-ਬਾਪ ਤੁਹਾਡੇ ਇੱਕ ਟਾਈਮ ਤੁਹਾਡੇ ਨਾਲ ਨੇ, ਕੱਲ੍ਹ ਨੂੰ ਅਜਿਹਾ ਸਮਾਂ ਹੋਊਗਾ ਕਿ ਤੁਹਾਡੇ ਮਾਂ-ਬਾਪ ਵੀ ਤੁਹਾਡੇ ਨਾਲ ਨਹੀਂ ਹੋਣਗੇ, ਤੁਹਾਡੇ ਜੀਵਨ ਸਾਥੀ ਵੀ ਤੁਹਾਡੇ ਨਾਲ ਨਹੀਂ ਹੋਊਗਾ। ਫਿਰ ਤੁਸੀਂ ਕੀ ਕਰੋਗੇ? ਇਕੱਲੇ ਰਹਿਣ ਦੀ ਆਦਤ ਪਾ ਲਓ, ਚੰਗੇ ਰਹੋਗੇ। ਉਮੀਦ ਕਰਦੀ ਹਾਂ ਕਿ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਿਓ।